ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਮਾਣਸ ਖਾਣੇ ਕਰਹਿ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਤਿਨ ਘਰ ਬ੍ਰਾਹਮਣ ਪੂਰਹਿ ਨਾਦ, ਓਨਾ ਭੇ ਆਵਹਿ ਓਈ ਸਾਦ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰਹਿ ਆਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਮੱਥੈ ਟਿੱਕਾ ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਾਸਾਈ। ਨੀਲ ਬਸਤਰ ਪਹਿਰ ਹੋਵਹਿ ਪਰਵਾਣ, ਮਲੇਸ਼ ਧਾਨ ਲੇ ਪੂਜਹਿ ਪ੍ਰਾਣ। ਅਪਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੈ ਉਪਰ ਕਿਸੈ ਨ ਜਾਣਾ। ਦੇ ਕੈ ਚੌਕਾ ਕੱਢੀ ਕਾਰ, ਉਪਰ ਆਏ ਬੈਠੇ ਕੂੜਿਆਰ। ਮਤ ਪਿੱਟੈ ਵੇ ਮਤ ਪਿੱਟੈ, ਇਹੋ ਅੰਨ ਅਸਾਡਾ ਫਿਟੈ। ਤਨ ਫਿਟੈ ਫੇੜ ਕਰੇਨ, ਮਨ ਜੂਠੈ ਚੁਲੀ ਭਰੇਨ। ਕਹੋ ਨਾਨਕ ਸੱਚ ਧਿਆਈਐ, ਸੁਚ ਹੋਵੈ ਤਾ ਸੱਚ ਪਾਈਐ। ਕਹੋ ਨਾਨਕ ਸੱਚ ਧਿਆਈਐ, ਸੁਚ ਹੋਵੈ ਤਾ ਸੱਚ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਰਹਿਮਤਾਂ ਦੇ ਮਾਲਕ, ਦੀਨ ਦੁਨੀਆ ਦੇ ਵਾਲੀ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਹਾਜ਼ਰੀਆਂ ਲਵਾ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ ਦੇ ਨਾਲ ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਨੇ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਚੱਲ ਰਹੀ। ਗੁਰੂ ਸਾਹਿਬ ਜੀਆਂ ਨੇ ਸੋਲ੍ਹਵੀਂ ਪੌੜੀ ਦੇ ਨਾਲ ਜੋ ਪਹਿਲਾ ਸ਼ਲੋਕ ਆਇਆ, ਉਥੋਂ ਤੱਕ ਦੀ ਵਿਚਾਰ ਕਰਵਾਈ। ਅੱਗੇ ਆਪ ਸੰਗਤ ਨੇ ਜੋ ਦੂਸਰਾ ਸ਼ਲੋਕ ਹੈ ਸੋਲ੍ਹਵੀਂ ਪੌੜੀ ਦੇ ਨਾਲ ਆਇਆ, ਉਸ ਦਾ ਪਾਠ ਸਰਵਣ ਕੀਤਾ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ ਕਿ ਇੱਕ ਖੱਤਰੀ ਸੀ ਜਿਹੜਾ ਪੁਲ ਤੋਂ ਗਊ ਨੂੰ ਤੇ ਬ੍ਰਾਹਮਣ ਨੂੰ ਲੰਘਣ ਨਹੀਂ ਦਿੰਦਾ ਸੀ। ਉਹਦੇ ਪਰਥਾਏ ਸਤਿਗੁਰੂ ਸਾਹਿਬ ਜੀਆਂ ਨੇ ਇਹ ਜਿਹੜਾ ਪਹਿਲਾ ਸ਼ਲੋਕ ਉਚਾਰਿਆ, ਉਸ ਨੂੰ ਦੱਸਿਆ ਕਿ ਤੂੰ ਗਊ ਤੇ ਬ੍ਰਾਹਮਣ ਤੇ ਤੇ ਕਰ ਲਾ ਰਿਹਾ ਏ, ਟੈਕਸ ਲਾ ਰਿਹਾ ਏ, ਟੈਕਸ ਲੈ ਰਿਹਾ ਏ, ਪਰ ਇਸੇ ਗਾਂ ਦੇ ਗੋਹੇ ਨੂੰ ਆਪਣੇ ਘਰ ਦੇ ਵਿੱਚ ਫੇਰ ਕੇ ਤੇ ਉਹ ਆਪਣਾ ਤੂੰ ਘਰ ਪਵਿੱਤਰ ਕਰਦਾ ਏ। ਪਰ ਜੇ ਤੂੰ ਸੇਵਾ ਕਰਨੀ ਹੈ ਤੇ ਗਊ ਦੀ ਤੇ ਬ੍ਰਾਹਮਣ ਦੀ ਕਰਨਾ ਕਰ, ਉਹਦੇ ਗੋਬਰ ਦੇ ਨਾਲ ਤੂੰ ਤਰ ਨਹੀਂ ਸਕਦਾ। ਫਿਰ ਧੋਤੀ ਵੀ ਤੂੰ ਪਾਈ ਐ, ਟਿੱਕਾ ਵੀ ਲਾਉਣਾ ਏ, ਗਲ ਦੇ ਵਿੱਚ ਮਾਲਾ ਵੀ ਪਾਈ ਐ, ਤੇ ਮਲੇਛਾਂ ਦਾ ਧਨ ਖਾ ਰਿਹਾ ਏ, ਮਲੇਛਾਂ ਦੀ ਜਿਹੜਾ ਅੰਨ ਹੈ ਖਾ ਰਿਹਾ ਹੈ। ਤੋ ਇਸ ਕਰਕੇ ਅੰਦਰੇ ਅੰਦਰ ਤੂੰ ਪੂਜਾ ਕਰਦਾ ਹੈ ਤੇ ਸਮੇਂ ਦੀ ਹਕੂਮਤ ਨੂੰ ਖੁਸ਼ ਕਰਨ ਦੇ ਲਈ ਕਤੇਬ ਪੜ੍ਹ ਰਿਹਾ ਹੈ। ਇਸ ਕਰਕੇ ਇਹ ਸਾਰੇ ਪਖੰਡ ਛੱਡਣਾ ਕਰ। ਜੇ ਤੂੰ ਤਰਨਾ ਚਾਹੁੰਦਾ ਏ ਤੇ ਪ੍ਰਮਾਤਮਾ ਦੇ ਨਾਮ ਦਾ ਆਸਰਾ ਲੈਣਾ ਕਰ। ਉਹ ਐਸਾ ਪ੍ਰਮਾਤਮਾ ਦਾ ਨਾਮ ਹੈ ਜਿਹਦੇ ਆਸਰੇ ਹੀ ਸਾਰਾ ਕੁਝ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ, ਨਾਮ ਕੇ ਧਾਰੇ ਪੁਰੀਆ ਸਭ ਭਵਨ।
ਨਾਮ ਕੇ ਸੰਗ ਉਧਰੈ ਸੁਨ ਸ਼ਰਵਨ, ਕਰ ਕਰ ਕਿਰਪਾ ਜਿਸ ਕੋ ਆਪਣੇ ਨਾਮ ਲਾਏ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਉਹ ਸਾਰਾ ਕੁਝ ਹੀ ਪ੍ਰਮਾਤਮਾ ਦੇ ਨਾਮ ਦੇ ਆਸਰੇ ਤੇ ਹੈ। ਤੇ ਜਿਹਨੂੰ ਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਪ੍ਰਮਾਤਮਾ ਦਾ ਨਾਮ ਦੇ ਦਿੱਤਾ, ਆਪਣੀ ਵਡਿਆਈ ਕਰਵਾ ਲਈ, ਆਪਣੀ ਕੀਰਤੀ ਕਰਵਾ ਲਈ, ਉਹ ਜਿਹੜਾ ਮਨੁੱਖ ਹੈ ਫਿਰ ਚੌਥੇ ਪਦ ਦੇ ਵਿੱਚ ਪਹੁੰਚ ਕੇ ਤੇ ਪਰਮ ਗਤੀ ਨੂੰ ਪ੍ਰਾਪਤ ਹੁੰਦਾ। ਚੌਥਾ ਪਦ ਕੀ ਹੈ? ਤੁਰੀਆ ਅਵਸਥਾ, ਜਿਹਨੂੰ ਬ੍ਰਹਮ ਗਿਆਨ ਦੀ ਅਵਸਥਾ ਕਹਿ ਦਿੰਦੇ ਆ, ਬ੍ਰਹਮ ਗਿਆਨ ਦੀ ਸਤਵੀਂ ਭੂਮਿਕਾ ਕਹਿ ਦਿੰਦੇ ਹਾਂ, ਜਿੱਥੇ ਇਸ ਸੰਸਾਰ ਦੇ ਨਾਲੋਂ ਮੋਹ ਟੁੱਟ ਜਾਂਦਾ ਏ। ਜਿੱਦਾਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਰਹਿ ਕੇ ਵੀ ਉਹ ਤਾਂ ਉੱਠ ਕੇ ਰਹਿੰਦਾ ਏ, ਉਹਨੂੰ ਚਿੱਕੜ ਨਹੀਂ ਲੱਗਦਾ, ਉਸੇ ਪ੍ਰਕਾਰ ਉਹ ਮਨੁੱਖ ਦਾ ਜੀਵਨ ਹੋ ਜਾਂਦਾ ਏ ਜਿਹੜਾ ਨਾਮ ਦਾ ਆਸਰਾ ਲੈ ਲੈਂਦਾ ਏ। ਜੈਸੇ ਜਲ ਮੈਂ ਕਮਲ ਨਿਰਲੇਪ, ਇਸੇ ਪ੍ਰਕਾਰ ਜਿਹੜਾ ਬ੍ਰਹਮ ਗਿਆਨੀਆਂ ਦਾ ਜੀਵਨ ਹੈ ਉਹਦੇ ਬਾਰੇ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਜਿੱਦਾਂ ਕਮਲ ਦਾ ਫੁੱਲ ਉਹ ਚਿੱਕੜ ਤੋਂ ਦੂਰ ਰਹਿੰਦਾ ਏ, ਚਿੱਕੜ ਉਹਨੂੰ ਲੱਗਦਾ ਨਹੀਂ, ਉਸੇ ਪ੍ਰਕਾਰ ਉਹਦਾ ਜੀਵਨ ਹੋ ਜਾਂਦਾ ਏ। ਜਿਹੜੀ ਸੰਸਾਰ ਦੀ ਕਾਲਖ ਹੈ, ਇਹ ਜਿਹੜੀ ਮਾਇਆ ਦੀ ਕਾਲਖ ਹੈ, ਉਹ ਨਹੀਂ ਲੱਗਦੀ, ਉਹ ਤੋਂ ਬਚ ਜਾਂਦਾ ਏ। ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ। ਤੋ ਅੱਗੇ ਜੋ ਹੁਣ ਦੂਸਰਾ ਸ਼ਲੋਕ ਆ ਰਿਹਾ ਏ, ਉਹ ਵੀ ਸਤਿਗੁਰੂ ਸਾਹਿਬ ਜੀਆਂ ਨੇ ਉਸੇ ਖੱਤਰੀ ਦੇ ਪ੍ਰਥਾਏ ਉਚਾਰਨ ਕੀਤਾ ਤੇ ਜੋ ਸਮੇਂ ਦੀ ਹਾਲਾਤ ਹੈ ਉਸ ਨੂੰ ਦੱਸਿਆ ਹੈ। ਆਓ ਇਸ ਦੀ ਵਿਚਾਰ ਦੇ ਨਾਲ ਜੁੜੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ, ਰਸਨਾ ਨੂੰ ਪਵਿੱਤਰ ਕਰਨ ਦੇ ਲਈ ਸਾਰੀ ਸੰਗਤ ਬੜੇ ਪਿਆਰ ਦੇ ਨਾਲ ਜਪੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਇਹ ਜੋ ਸ਼ਲੋਕ ਹੈ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਚਾਰ ਸੌ ਇਕਹੱਤਰ ਅਤੇ ਬਹੱਤਰ ਅੰਗ ਉੱਪਰ ਸੁਭਾਏਮਾਨ ਹੈ, ਜਿੱਥੇ ਸਤਿਗੁਰੂ ਸਾਹਿਬ ਜੀ ਉਸ ਖੱਤਰੀ ਦੇ ਪ੍ਰਥਾਏ ਉਪਦੇਸ਼ ਦੇ ਰਹੇ ਨੇ, ਇਹਦੇ ਨਾਲ ਨਾਲ ਸੰਸਾਰ ਦੇ ਬਾਰੇ ਦੱਸ ਰਹੇ ਨੇ। ਸੰਸਾਰ ਦੇ ਵਿੱਚ ਸਮਾਂ ਐਸਾ ਚੱਲ ਰਿਹਾ ਏ ਕਿ ਇਸ ਸੰਸਾਰ ਦੇ ਦੋ ਚੀਜ਼ਾਂ ਪ੍ਰਧਾਨ ਹੋ ਗਈਆਂ, ਇੱਕ ਝੂਠ ਤੇ ਇੱਕ ਝੂਠ। ਇਹ ਦੋਨੇ ਚੀਜ਼ਾਂ ਨੇ ਐਸਾ ਆਪਣਾ ਫੈਲਾਅ ਕੀਤਾ ਕਿ ਹੁਣ ਹਰ ਇੱਕ ਮਨੁੱਖ ਦੇ ਅੰਦਰ ਹੀ ਹੈ। ਸੱਚ ਦਾ ਆਸਰਾ ਛੱਡਤਾ, ਸੱਚ ਤੋਂ ਦੂਰ ਹੋ ਗਏ, ਝੂਠ ਨੂੰ ਧਾਰਨ ਕਰ ਲਿਆ।
ਸੋ ਸਮਾਂ ਬਦਲਦਾ ਏ, ਸਮੇਂ ਦੇ ਨਾਲ ਮਨੁੱਖ ਨੂੰ ਬਦਲਣਾ ਚਾਹੀਦਾ ਏ, ਪਰ ਆਪਣੇ ਜਿਹੜੇ ਰੀਤੀ ਰਿਵਾਜ ਨੇ ਉਹਨਾਂ ਨੂੰ ਨਹੀਂ ਬਦਲਣਾ ਚਾਹੀਦਾ। ਜਿਹੜੀ ਆਪਣੀ ਮਾਨ ਮਰਿਆਦਾ ਏ ਉਸ ਨੂੰ ਨਹੀਂ ਬਦਲਣਾ ਚਾਹੀਦਾ। ਸੋ ਇਹ ਜਿਹੜੀ ਝੂਠ ਹੈ ਤੇ ਝੂਠ ਹੈ, ਇਹ ਦੋਨੇ ਹੀ ਚੀਜ਼ਾਂ ਮਨੁੱਖ ਦੇ ਲਈ ਮਾੜੀਆਂ ਨੇ, ਕਿਉਂਕਿ ਇੱਕ ਬਾਹਰੋਂ ਵੀ ਮਨੁੱਖ ਨੂੰ ਸੱਚ ਚਾਹੀਦਾ ਏ ਤੇ ਅੰਦਰੋਂ ਵੀ ਸੱਚ ਚਾਹੀਦਾ ਏ। ਅੰਦਰੋਂ ਸੁੱਚਮਤਾ ਚਾਹੀਦੀ ਹੈ। ਸੁੱਚਮਤਾ ਮਨੁੱਖ ਦੇ ਅੰਦਰ ਹੋਵੇਗੀ ਤਾਂ ਹੀ ਜਿਹੜਾ ਸੱਚ ਨੂੰ ਧਾਰਨ ਕਰ ਸਕੇਗਾ। ਸਤਿਗੁਰੂ ਸਾਹਿਬ ਜੀ ਇਹਨਾਂ ਦੋਨਾਂ ਦੇ ਪ੍ਰਥਾਹੀ ਬਚਨ ਕਰਦੇ ਹਨ, ਮਾਣਸ ਖਾਣੇ ਕਰਹਿ ਨਿਵਾਜ। ਕਹਿੰਦੇ ਇਹ ਜਿਹੜੇ ਮਲੇਸ਼ ਨੇ, ਜਿਹੜੇ ਮੁਸਲਮਾਨ ਭਾਵ ਸਮੇਂ ਦੀ ਹਕੂਮਤ ਹੈ, ਇਹ ਮਾਸ ਖਾਣ ਵਾਲੇ ਨੇ। ਕਰਹਿ ਨਿਵਾਜ, ਤੇ ਮਾਸ ਖਾ ਕੇ, ਲੋਕਾਂ ਦਾ ਮਾਸ ਖਾ ਕੇ ਤੇ ਬਾਅਦ ਨੂੰ ਨਿਵਾਜ ਕਰਦੇ ਨੇ। ਉਸ ਤੋਂ ਬਾਅਦ ਜਿਹੜੇ ਉਹ ਖੱਤਰੀ ਹਨ, ਜਿਹੜੀ ਸਮੇਂ ਦੀ ਹਕੂਮਤ ਦੇ ਕੋਲ ਕੰਮ ਕਰਦੇ ਨੇ, ਵੈਸੇ ਇਹਨਾਂ ਨੇ ਜਨੇਊ ਪਹਿਨੇ ਹੋਏ ਨੇ, ਪਰ ਸਮੇਂ ਦੀ ਹਕੂਮਤ ਨੂੰ ਖੁਸ਼ ਕਰਨ ਦੇ ਲਈ ਉਹਨਾਂ ਨੇ ਮਾਸ ਖਾਣਾ ਸ਼ੁਰੂ ਕਰ ਦਿੱਤਾ ਤੇ ਨਮਾਜ਼ ਪੜ੍ਹਨੀ ਵੀ ਸ਼ੁਰੂ ਕਰ ਦਿੱਤੀ। ਸੋ ਜਿੱਦਾਂ ਜਿੱਦਾਂ ਸਮਾਂ ਬਤੀਤ ਹੁੰਦਾ ਏ, ਉੱਦਾਂ ਉੱਦਾਂ ਹੀ ਜਿਹੜਾ ਮਨੁੱਖ ਹੈ ਉਹ ਆਪਣਾ ਉਹਦਾ ਜੀਵਨ ਬਤੀਤ ਹੁੰਦਾ ਜਾਂਦਾ ਏ ਤੇ ਬਦਲਾਅ ਵੀ ਆਉਂਦਾ ਏ। ਤੋ ਉਸ ਸਮੇਂ ਵੀ ਜਿਹੜੇ ਲੋਕ ਸਨ, ਉਹ ਸਮੇਂ ਦੀ ਹਕੂਮਤ ਦੀ ਜਿਹੜੀ ਉਹਨਾਂ ਦੇ ਮਗਰ ਲੱਗੇ ਹੋਏ ਸਨ, ਉਹਨਾਂ ਦੀ ਗੱਲ ਮੰਨਦੇ ਸਨ। ਇਸੇ ਪ੍ਰਕਾਰ ਜਿਹੜੇ ਖੱਤਰੀ ਜਿਨ੍ਹਾਂ ਨੇ ਜਨੇਊ ਪਾਏ ਹੋਏ, ਮਾਸ ਖਾਣਾ ਸ਼ੁਰੂ ਕਰ ਦਿੱਤਾ ਤੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਛੁਰੀ ਵਗਾਇਨ ਤਿੰਨ ਗਲ ਤਾਗ। ਛੁਰੀ ਦੇ ਦੋ ਅਰਥ ਨੇ, ਇੱਕ ਹੈ ਕਰਦ ਤੇ ਇੱਕ ਹੈ ਕਲਮ। ਉਹ ਕਹਿੰਦੇ ਆਪਣੀ ਛੁਰੀ ਦੇ ਨਾਲ ਜਿਹੜੇ ਗਰੀਬ ਨੇ ਉਹਨਾਂ ਦਾ ਗਲ ਵੀ ਵੱਢਦੇ ਨੇ। ਦੂਸਰਾ ਅਰਥ ਇਹ ਹੈ ਕਿ ਉਹ ਆਪਣੀ ਕਲਮ ਚਲਾ ਕੇ ਜਿਹੜਾ ਉਹਨਾਂ ਤੋਂ ਹਰਜਾਨਾ ਪੂਰਾ ਲੈਂਦੇ ਨੇ, ਕਿਸੇ ਪ੍ਰਕਾਰ ਦੀ ਕੋਈ ਰਿਆਇਤ ਨਹੀਂ ਦਿੰਦੇ, ਗਰੀਬਾਂ ਨੂੰ ਵੀ ਕੋਈ ਰਿਆਇਤ ਨਹੀਂ ਦਿੰਦੇ। ਤਿੰਨ ਕਰ ਬ੍ਰਾਹਮਣ ਪੂਰਹਿ ਨਾਦ। ਆਪ ਉਹ ਜਿਹੜੇ ਖੱਤਰੀ ਨੇ ਉੱਥੇ ਜਾ ਕੇ ਨਮਾਜ਼ ਵੀ ਪੜ੍ਹਦੇ ਨੇ, ਮਾਸ ਵੀ ਖਾਂਦੇ ਨੇ, ਬੰਦਿਆਂ ਨੂੰ ਮਾਰਦੇ ਵੀ ਨੇ, ਪਰ ਉਹਨਾਂ ਦੇ ਘਰ ਹੀ ਆਣ ਕੇ ਤੇ ਬ੍ਰਾਹਮਣ ਸ਼ੰਖ ਪੂਰਦੇ ਨੇ, ਉਹਨਾਂ ਦੇ ਘਰ ਆਣ ਕੇ ਭੋਜਨ ਛਕਦੇ ਨੇ।
ਓਨਾ ਭੇ ਆਵਹਿ ਓਈ ਸਾਦ। ਹੁਣ ਜੈਸਾ ਮਨ ਹੋਵੇ, ਜੈਸਾ ਅੰਨ ਹੋਵੇਗਾ, ਉਹੋ ਜਿਹਾ ਹੀ ਮਨੁੱਖ ਦਾ ਮਨ ਹੋਵੇਗਾ। ਜੇ ਤੇ ਕਿਰਤ ਕਰਕੇ ਪ੍ਰਸ਼ਾਦਾ ਛਕਿਆ, ਉਹਦਾ ਵੀ ਫਿਰ ਜਿਹੜਾ ਚੰਗਾ ਅਸਰ ਹੋਵੇਗਾ, ਤੇ ਜੇ ਠੱਗੀਆਂ ਮਾਰ ਕੇ ਖਾਧਾ, ਉਹ ਕਿਹੜਾ ਪਚਣਾ ਹੈ। ਉਸੇ ਪ੍ਰਕਾਰ ਇਹਨਾਂ ਨੇ ਤੇ ਠੱਗੀਆਂ ਮਾਰ ਕੇ ਧਨ ਇਕੱਠਾ ਕਰ ਲਿਆ, ਰਾਸ਼ਨ ਇਕੱਠਾ ਕਰ ਲਿਆ, ਉਹੀ ਫਿਰ ਜਿਹੜਾ ਸੀ ਬ੍ਰਾਹਮਣਾਂ ਨੂੰ ਖਵਾਇਆ, ਤੇ ਬ੍ਰਾਹਮਣਾਂ ਨੂੰ ਵੀ ਉਹੀ ਸਵਾਦ ਆਉਣਾ ਏ। ਇਸ ਕਰਕੇ ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਭੇ ਆਵਹਿ ਓਈ ਸਾਦ, ਉਹੀ ਜਿਹੜਾ ਸਵਾਦ ਹੈ ਉਹਨਾਂ ਨੂੰ ਜਿਹੜਾ ਇਹ ਭੋਜਨ ਦਾ ਆ ਰਿਹਾ ਹੈ। ਕੂੜੀ ਰਾਸ ਕੂੜਾ ਵਾਪਾਰ। ਤੇ ਫਿਰ ਇਹ ਬ੍ਰਾਹਮਣ ਕਿਸ ਲਈ ਆਉਂਦੇ ਨੇ? ਪਿੱਤਰਾਂ ਦੀ ਪੂਜਾ ਕਰਨ ਦੇ ਲਈ, ਸ਼ਰਾਧ ਕਰਨ ਦੇ ਲਈ। ਸਤਿਗੁਰੂ ਸਾਹਿਬ ਜੀ ਕਹਿੰਦੇ ਇਹ ਸਾਰਾ ਜਿਹੜਾ ਤੁਹਾਡਾ ਖਜ਼ਾਨਾ ਇਹ ਝੂਠਾ ਏ, ਤੇ ਇਹ ਬ੍ਰਾਹਮਣਾਂ ਨੇ ਵਪਾਰ ਬਣਾਇਆ ਹੋਇਆ ਏ। ਜਿਹੜੇ ਪਿੱਤਰਾਂ ਦੀ ਪੂਜਾ ਕਰਨੀ ਜਾਂ ਸ਼ਰਾਧ ਕਰਨੇ, ਇਹ ਬ੍ਰਾਹਮਣਾਂ ਦੇ ਵਪਾਰ ਨੇ। ਬ੍ਰਾਹਮਣਾਂ ਨੇ ਵਪਾਰ ਬਣਾਏ ਕਿ ਇਸ ਪ੍ਰਕਾਰ ਇਹ ਜਿਹੜਾ ਭੋਜਨ ਹੈ ਤੁਹਾਡੇ ਪਿੱਤਰਾਂ ਤੱਕ ਪਹੁੰਚੇਗਾ। ਫਿਰ ਉਹਨਾਂ ਨੂੰ ਬੰਦਾ ਪੁੱਛੇ ਕਿ ਇਹ ਦਸੇ ਦਿਨ ਪਹੁੰਚਾਉਣਾ ਏ, ਬਾਦਾਂ ਨੂੰ ਫਿਰ ਉਹ ਪੂਰਾ ਸਾਲ ਭੁੱਖਾ ਹੀ ਰਹੇਗਾ। ਤੇ ਇੱਕ ਦਿਨ ਭੋਜਨ ਛਕਾਉਣ ਦੇ ਨਾਲ ਕੀ ਹੋਵੇਗਾ? ਪਹਿਲੀ ਗੱਲ, ਇਹ ਸਾਰੇ ਵਹਿਮ ਭਰਮ ਨੇ। ਸਤਿਗੁਰੂ ਸਾਹਿਬ ਜੀ ਕਹਿੰਦੇ ਇਹ ਸਾਰਾ ਵਪਾਰ ਬਣਾਇਆ ਹੋਇਆ ਏ ਧਨ ਇਕੱਠਾ ਕਰਨ ਦੇ ਲਈ, ਭੋਜਨ ਛਕਣ ਦੇ ਲਈ, ਇਹ ਸਾਰਾ ਕੁਝ ਹੀ ਝੂਠਾ ਹੈ। ਕੂੜ ਬੋਲ ਕਰਹਿ ਆਹਾਰ। ਤੇ ਇਹ ਜਿਹੜੇ ਬ੍ਰਾਹਮਣ ਨੇ ਝੂਠ ਬੋਲ ਕੇ ਉਹਨਾਂ ਦੇ ਘਰੋਂ ਪ੍ਰਸ਼ਾਦਾ ਛਕਦੇ ਨੇ। ਸ਼ਰਮ ਧਰਮ ਕਾ ਡੇਰਾ ਦੂਰ। ਹੁਣ ਸਾਰਿਆਂ ਦੇ ਵਿੱਚ ਕੀ ਹੋਇਆ ਪਿਆ ਏ? ਜਿੱਥੇ ਦਾਦੇ ਪੜਦਾਦਿਆਂ ਨੇ ਬਲਿਦਾਨ ਦਿੱਤਾ, ਉਹਨਾਂ ਦੀ ਸੂਰਮਤਾ ਇਹਨੂੰ ਵੇਖ ਕੇ ਆਪਣਾ ਧਰਮ ਪਰਪੱਕ ਕਰਨਾ ਸੀ, ਪਰ ਉਹ ਛੱਡ ਕੇ ਕੀ ਹੋਇਆ? ਨਾ ਸ਼ਰਮ ਰਹਿ ਗਈ ਤੇ ਨਾ ਧਰਮ ਰਹਿ ਗਿਆ, ਦੋਨੇ ਚੀਜ਼ਾਂ ਹੀ ਟੁੱਟ ਗਈਆਂ। ਨਾ ਮਨੁੱਖ ਦੇ ਅੰਦਰ ਲੱਜਾ ਏ, ਨਾ ਸ਼ਰਮ ਹੈ ਕਿਸੇ ਚੀਜ਼ ਦੀ, ਤੇ ਨਾ ਧਰਮ ਹੈ। ਧਰਮ ਦੇ ਨਾਲੋਂ ਵੀ ਟੁੱਟ ਗਿਆ ਤੇ ਸ਼ਰਮ ਵੀ ਉਹਦੀ ਖਤਮ ਹੋ ਗਈ। ਸ਼ਰਮ ਦੀ ਜੇ ਗੱਲ ਕਰੀਏ ਤੇ ਅੱਜ ਸਮੇਂ ਦਾ ਵੇਖ ਹੀ ਲਈਏ ਕਿ ਕਿਸ ਪ੍ਰਕਾਰ ਇਹ ਜਿਹੜੇ ਹਾਲਾਤ ਬਣੇ ਹੋਏ ਨੇ ਸੰਸਾਰ ਦੇ, ਕੀ ਕੁਝ ਵਾਪਰ ਰਿਹਾ ਏ। ਤੇ ਜੇ ਕੁਝ ਕਿਸੇ ਨੂੰ ਕੁਝ ਕਹੀਏ ਤੇ ਉਹ ਕਹਿੰਦੇ ਨੇ ਅੱਜ ਕੱਲ੍ਹ ਅਸੀਂ ਆਜ਼ਾਦੀ ਦੇ ਵਿੱਚ ਰਹਿਣਾ ਏ, ਤੇ ਆਜ਼ਾਦੀ ਦਾ ਇਹ ਮਤਲਬ ਥੋੜ੍ਹਾ ਕਿ ਸਾਰਾ ਕੁਝ ਹੀ ਆਪਣੇ ਘਰ ਦਾ ਤੇ ਬਾਹਰ ਵਿਖਾਉਂਦੇ ਫਿਰਨਾ, ਤੇ ਕਿਸੇ ਚੀਜ਼ ਦੀ ਜਿਹੜੀ ਲੱਜਾ, ਕਿਸੇ ਚੀਜ਼ ਦੀ ਜਿਹੜੀ ਸ਼ਰਮ ਹੈ ਉਹ ਹੀ ਭੁੱਲ ਜਾਣਾ, ਆਪਣੀ ਮਾਨ ਮਰਿਆਦਾ ਪ੍ਰਤਿਸ਼ਠਾ ਨੂੰ ਭੁੱਲ ਜਾਣਾ, ਇਹ ਆਜ਼ਾਦੀ ਨਹੀਂ ਹੁੰਦੀ। ਸੋ ਇਸ ਕਰਕੇ ਇਹ ਸ਼ਰਮ ਤੇ ਧਰਮ ਇਹ ਦੋਨੇ ਚੀਜ਼ਾਂ ਹੀ ਇਸ ਸੰਸਾਰ ਤੇ ਨਹੀਂ ਰਹਿ ਨਹੀਂ ਰਹਿ ਗਈਆਂ। ਧਰਮ ਭਾਵ ਜਿਹੜੇ ਧਰਮ ਦੇ ਕਾਰਜ ਕਰਨੇ, ਜਿਹੜੇ ਚੰਗੇ ਗੁਣ ਨੇ, ਜਿਹੜਾ ਜਿਹਦੇ ਅੰਦਰ ਚੰਗੇ ਗੁਣ ਨੇ ਨਾ, ਉਹ ਧਰਮੀ ਮਨੁੱਖ ਹੈ। ਉਹ ਧਰਮ ਭਾਵੇਂ ਜਿਹੜਾ ਮਰਜ਼ੀ ਹੋਵੇ, ਪਰ ਜਿਹਦੇ ਅੰਦਰ ਚੰਗੇ ਗੁਣ ਨੇ ਉਹ ਧਰਮੀ ਮਨੁੱਖ ਹੈ।
ਤੋ ਇਹ ਦੋਨੇ ਚੀਜ਼ਾਂ ਹੀ ਮਨੁੱਖ ਦੇ ਅੰਦਰ ਖਤਮ ਹੋ ਗਈਆਂ, ਇਹਨਾਂ ਦਾ ਡੇਰਾ ਹੀ ਦੂਰ ਹੋ ਗਿਆ, ਕਿਤੇ ਵਿਖਦੀਆਂ ਹੀ ਨਹੀਂ ਨੇ। ਨਾਨਕ ਕੂੜ ਰਹਿਆ ਭਰਪੂਰ। ਸਤਿਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਤੇ ਕੂੜ ਹੀ ਵਾਪਰ ਰਿਹਾ ਏ, ਝੂਠ ਵਾਪਰ ਰਿਹਾ ਏ, ਭਰਪੂਰ ਹੈ। ਇਹ ਝੂਠ ਦੇ ਖਜ਼ਾਨੇ ਭਰੇ ਹੋਏ ਨੇ, ਕਿਤੇ ਘੱਟ ਨਹੀਂ ਨੇ। ਫਿਰ ਉਹਨਾਂ ਹੀ ਬ੍ਰਾਹਮਣਾਂ ਦੀ ਗੱਲ ਕੀਤੀ ਜਿਹੜੇ ਖੱਤਰੀ ਹਨ ਤੇ ਬ੍ਰਾਹਮਣ ਹਨ, ਜਿਹੜੇ ਉੱਥੇ ਜਾ ਕੇ ਪੂਜਾ ਵੀ ਕਰਦੇ ਹਨ ਆਪਣੇ ਘਰਾਂ ਦੇ ਵਿੱਚ, ਤੇ ਮੁਸਲਮਾਨਾਂ ਦੇ ਕੋਲ ਜਾ ਕੇ ਮਾਸ ਵੀ ਖਾਂਦੇ ਨੇ, ਨਮਾਜ਼ਾਂ ਵੀ ਪੜ੍ਹਦੇ ਨੇ। ਮੱਥਾ ਟਿੱਕਾ ਤੇੜ ਧੋਤੀ ਕਖਾਈ। ਕਹਿੰਦੇ ਉਹਨਾਂ ਨੇ ਨਾ ਮੱਥੇ ਤੇ ਵੱਡੇ ਵੱਡੇ ਟਿੱਕੇ ਲਾਏ ਹੋਏ ਨੇ, ਤੇੜ ਉਹਨਾਂ ਨੇ ਧੋਤੀ ਪਾਈ ਹੋਈ ਹੈ। ਇਸ ਪ੍ਰਕਾਰ ਇਹ ਸਾਰਾ ਭੇਖ ਬਣਾਇਆ ਹੋਇਆ ਹੈ। ਹੱਥ ਛੁਰੀ ਜਗਤ ਕਸਾਈ। ਤੇ ਉਹਨਾਂ ਦੇ ਹੱਥ ਦੇ ਵਿੱਚ ਛੁਰੀ ਹੈ, ਕਲਮ ਰੂਪੀ ਜਿਹੜੀ ਛੁਰੀ ਹੈ ਉਹ ਉਹਨਾਂ ਦੇ ਹੱਥ ਦੇ ਵਿੱਚ ਹੈ, ਜਿਹਦੇ ਨਾਲ ਉਹ ਗਰੀਬਾਂ ਤੇ ਅਤਿਆਚਾਰ ਕਰ ਰਹੇ ਨੇ, ਜ਼ੁਲਮ ਕਰ ਰਹੇ ਨੇ। ਤੇ ਕਸਾਈ ਦਾ ਰੂਪ ਉਹਨਾਂ ਨੇ ਧਾਰਨ ਕੀਤਾ ਹੋਇਆ ਹੈ। ਨੀਲ ਵਸਤਰ ਪਹਿਰ ਹੋਵਹਿ ਪ੍ਰਵਾਨ। ਤੇ ਉਹਨਾਂ ਨੇ ਨੀਲੇ ਬਸਤਰ ਵੀ ਪਾਏ ਹੋਏ ਨੇ, ਕਿਉਂਕਿ ਜਿਹੜੇ ਨੀਲੇ ਬਸਤਰ ਨੇ ਉਹ ਹਿੰਦੂ ਨਹੀਂ ਪਾ ਸਕਦਾ। ਹਿੰਦੂਆਂ ਨੇ ਉਹ ਜਿਹੜੇ ਨੀਲੇ ਬਸਤਰ ਸਨ ਪਹਿਲਾਂ ਸਨ ਕੇਵਲ ਮੁਸਲਮਾਨਾਂ ਦੇ, ਮੁਸਲਮਾਨ ਪਹਿਨਦੇ ਹੁੰਦੇ ਸਨ, ਹਿੰਦੂ ਨਹੀਂ ਪਹਿਨਦੇ ਹੁੰਦੇ ਸਨ। ਪਰ ਹੁਣ ਜਿੱਦਾਂ ਜਿੱਦਾਂ ਸਮੇਂ ਦੀ ਹਕੂਮਤ ਉਹਦੀ ਚਾਪਲੂਸੀ ਕਰਦੇ ਹੋਏ ਇਹਨਾਂ ਨੇ ਲੋਕਾਂ ਨੇ ਕੀ ਕੀਤਾ, ਨੀਲੇ ਬਸਤਰ ਵੀ ਪਾ ਲਏ। ਤੋ ਸਿੱਖਾਂ ਨੇ ਚਾਰ ਤਰੀਕੇ ਦੇ ਜਿਹੜੇ ਕੱਪੜੇ ਧਾਰਨ ਕਰਨੇ ਨੇ ਜਿਹੜੇ ਆਪਣੇ ਧਰਮ ਦੇ ਅੰਦਰ ਹੈ, ਇੱਕ ਨੀਲਾ, ਇੱਕ ਕਾਲਾ, ਚਿੱਟਾ ਤੇ ਇੱਕ ਸੰਤਰੀ, ਭਾਵ ਜਿਹੜਾ ਕੇਸਰੀ ਹੈ। ਇਹ ਚਾਰ ਰੰਗ ਦੇ ਜਿਹੜੇ ਬਸਤਰ ਨੇ ਇਹ ਸਿੱਖਾਂ ਨੇ ਪਾਉਣੇ ਨੇ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਇਹਨਾਂ ਨੇ ਨੀਲੇ ਬਸਤਰ ਪਾ ਲਏ ਨੇ, ਆਪਣੇ ਆਪ ਨੂੰ ਮੁਸਲਮਾਨਾਂ ਦੇ ਜਿਹੜੇ ਚਾਪਲੂਸ ਅਖਵਾਉਂਦੇ ਨੇ, ਹੈ ਅੰਦਰੋਂ ਖੱਤਰੀ, ਪਰ ਇਹਨਾਂ ਨੇ ਖੱਤਰੀਆਂ ਦਾ ਧਰਮ ਛੋੜ ਦਿੱਤਾ ਹੈ, ਧਰਮ ਇਹਨਾਂ ਨੇ ਖੱਤਰੀਆਂ ਦਾ ਛੱਡ ਦਿੱਤਾ ਏ। ਮਲੇਸ਼ ਧਾਨ ਲੈ ਪੂਜਹਿ ਪੁਰਾਣ। ਫਿਰ ਉਹਨਾਂ ਮੁਸਲਮਾਨਾਂ ਦੇ ਕੋਲੋਂ, ਉਹਨਾਂ ਮਲੇਸ਼ਾਂ ਦੇ ਕੋਲੋਂ ਧਾਨ ਭਾਵ ਰਾਸੀ ਲੈਂਦੇ ਨੇ, ਧਨ ਲੈਂਦੇ ਨੇ, ਉਹਦੇ ਨਾਲ ਬਾਦਾਂ ਨੂੰ ਪੁਰਾਣ ਪੂਜਦੇ ਨੇ, ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਪੂਜਾ ਕਰਦੇ ਨੇ, ਉਹਨਾਂ ਨੂੰ ਫਿਰ ਯਾਦ ਕਰਦੇ ਨੇ, ਪੰਡਤਾਂ ਦੇ ਕੋਲੋਂ ਹਵਨ ਕਰਾਉਂਦੇ ਨੇ, ਇਸ ਪ੍ਰਕਾਰ ਇਹ ਸਾਰਾ ਕੁਝ ਕਰਦੇ ਨੇ। ਪਰ ਧਨ ਉਹਨਾਂ ਦੇ ਕੋਲੋਂ ਲੈਂਦੇ ਨੇ ਜਿਹੜਾ ਅਤਿਆਚਾਰ ਕਰਕੇ ਇਕੱਠਾ ਕੀਤਾ ਹੋਇਆ।
ਅਭਾਖਿਆ ਕਾ ਕੁੱਠਾ ਬੱਕਰਾ ਖਾਣਾ। ਇਹ ਅਭਾਖਿਆ ਜਿਹੜਾ ਸ਼ਬਦ ਹੈ ਇਹ ਫਾਰਸੀ ਦਾ, ਤੋ ਇਹ ਸੰਸਾਰ ਦੇ ਵਿੱਚ ਜਿਹੜਾ ਜਾਂ ਹਿੰਦੀ ਦੇ ਵਿੱਚ ਕਹਿ ਲਈਏ, ਸੰਸਕ੍ਰਿਤ ਦੇ ਵਿੱਚ ਸ਼ਬਦ ਨਹੀਂ ਆਉਂਦਾ, ਇਹ ਬੈਨ ਕੀਤਾ ਹੋਇਆ ਹੈ। ਪਰ ਸਤਿਗੁਰੂ ਸਾਹਿਬ ਜੀਆਂ ਨੇ ਸਾਰੀਆਂ ਜਿਹੜੀਆਂ ਭਾਸ਼ਾਵਾਂ ਨੂੰ ਸਤਿਕਾਰ ਦਿੰਦਿਆਂ ਹੋਇਆ ਅਭਾਖਿਆ ਸ਼ਬਦ ਵਰਤਿਆ ਏ। ਭਾਵ ਕਿ ਜਿਹੜਾ ਕੋਹ ਕੇ ਹਲਾਲ ਕਰਕੇ ਬੱਕਰਾ ਮਾਰ ਕੇ ਤੇ ਉਹ ਇਹ ਖਾਂਦੇ ਨੇ ਜਿਹੜੇ ਖੱਤਰੀ ਨੇ। ਚੌਕੇ ਉੱਪਰ ਕਿਸੈ ਨਾ ਜਾਣਾ, ਤੇ ਫਿਰ ਇਹਨਾਂ ਦਾ ਜਿਹੜਾ ਚੌਕਾ ਏ ਜਿੱਥੇ ਇਹ ਛਕਦੇ ਨੇ, ਕਹਿੰਦੇ ਨੇ ਕਿ ਇੱਥੇ ਕੋਈ ਨਾ ਆਵੇ, ਇਹ ਭ੍ਰਿਸ਼ਟ ਜਾਣਾ ਏ। ਦੇ ਕੈ ਚੌਕਾ ਕੱਢੀ ਕਾਰ, ਫਿਰ ਉਹ ਚੌਂਕੇ ਦੇ ਚਾਰੀ ਸਾਈਡ ਤੇ ਇੱਕ ਲਕੀਰ ਵਾਹੀ ਹੋਈ ਆ। ਕਹਿੰਦੇ ਇਹਦੇ ਅੰਦਰ ਪਰਛਾਵਾਂ ਵੀ ਨਹੀਂ ਪੈਣਾ ਚਾਹੀਦਾ, ਜੇ ਪਰਛਾਵਾਂ ਵੀ ਪੈ ਗਿਆ ਤੇ ਅਸੀਂ ਭ੍ਰਿਸ਼ਟ ਜਾਣਾ ਹੈ। ਉੱਪਰ ਆਏ ਬੈਠੇ ਕੂੜਿਆਰ, ਪਰ ਉੱਥੇ ਜਿਹੜੇ ਇਹ ਮਾਸ ਖਾਣ ਵਾਲੇ ਸਾਰੇ ਬੈਠ ਕੇ ਤੇ ਇਹ ਸਾਰਾ ਕੁਝ ਕਰ ਰਹੇ ਨੇ। ਜਿਹੜੇ ਝੂਠੇ ਨੇ, ਕੂੜ ਦਾ ਆਸਰਾ ਲੈ ਕੇ ਚੱਲਣ ਵਾਲੇ, ਉਹ ਇਹ ਸਾਰਾ ਕੁਝ ਇਸ ਪ੍ਰਕਾਰ ਕਰਦੇ ਨੇ। ਮਤ ਭਿੱਟੈ ਵੇ ਮਤ ਭਿੱਟੈ। ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਤੁਸੀਂ ਇੱਥੇ ਨਾ ਆਓ। ਦੂਸਰਿਆਂ ਨੂੰ ਇਹ ਜਿਹੜੇ ਪੰਡਤ ਨੇ, ਜਿਹੜੇ ਖੱਤਰੀ ਨੇ, ਕਹਿੰਦੇ ਨੇ ਕਿ ਦੂਸਰਿਆਂ ਨੂੰ ਕਿ ਤੁਸੀਂ ਇੱਥੇ ਨਾ ਆਵੋ, ਨਹੀਂ ਤੇ ਅਸੀਂ ਭ੍ਰਿਸ਼ਟ ਹੋ ਜਾਣਾ ਹੈ ਤੁਹਾਡੇ ਆਉਣ ਦੇ ਨਾਲ। ਇਹੋ ਅੰਨ ਸਾਡਾ ਫਿੱਟੈ, ਤੇ ਅਸੀਂ ਜਿਹੜਾ ਇਹ ਭੋਜਨ ਛਕਣ ਲੱਗੇ ਹਾਂ ਇਹ ਫਿੱਟ ਫਿੱਟ ਜਾਣਾ ਹੈ, ਭਾਵ ਖਰਾਬ ਹੋ ਜਾਣਾ ਹੈ, ਇਹ ਸੁੱਚਾ ਨਹੀਂ ਰਹਿਣਾ। ਤਨ ਫਿੱਟੈ ਫੇਡ ਕਰੇਨ, ਇਹਨਾਂ ਦਾ ਤਨ ਤੇ ਫਿਟਿਆ ਪਿਆ ਏ। ਫੇਡ ਕਰੇਨ ਭਾਵ ਮਾੜੇ ਕਰਮ ਕਰ ਕਰਕੇ ਧਨ ਤਨ ਇਹਨਾਂ ਦਾ ਫਿਟਿਆ ਪਿਆ ਏ। ਤੇ ਅੱਗਿਓਂ ਫਿਰ ਇਹ ਬਚਨ ਕਰਦੇ ਨੇ, ਮਨ ਜੂਠੈ ਚੁਲੀ ਭਰੇਨ, ਮਨ ਵੀ ਇਹਨਾਂ ਦਾ ਜੂਠਾ ਏ ਤੇ ਚੂਲੀਆਂ ਭਰਦੇ ਫਿਰਦੇ ਨੇ। ਜਿਹੜੇ ਚੰਗਾ ਜਲ ਹੈ ਉਹ ਭਰ ਕੇ, ਗੰਗਾ ਜਲ ਦਾ ਚੂਲੀਆਂ ਭਰ ਕੇ ਆਪਣੇ ਆਪ ਨੂੰ ਪਵਿੱਤਰ ਕਰਨਾ ਚਾਹੁੰਦੇ ਨੇ। ਲੋਕਾਂ ਦੇ ਵਿੱਚ ਵਿਖਾਵਾ ਕੀਤਾ ਏ ਕਿ ਇੱਥੇ ਨਾ ਆਵੋ, ਇਹ ਸਾਡਾ ਜਿਹੜਾ ਅੰਨ ਹੈ ਭ੍ਰਿਸ਼ਟ ਜਾਣਾ ਏ, ਇਹ ਲਕੀਰ ਦੇ ਅੰਦਰ ਤੁਹਾਡਾ ਪਰਛਾਵਾਂ ਵੀ ਨਹੀਂ ਪੈਣਾ ਚਾਹੀਦਾ। ਪਰ ਅੰਦਰੇ ਅੰਦਰੇ ਸਾਰਾ ਕੁਝ ਹੀ ਕਰ ਰਹੇ ਨੇ। ਫਿਰ ਉਹ ਜਿਹੜਾ ਖੱਤਰੀ ਸੀ ਉਹਨੇ ਸਤਿਗੁਰੂ ਸਾਹਿਬ ਜੀਆਂ ਨੂੰ ਫਿਰ ਬੇਨਤੀ ਕੀਤੀ, ਗੁਰੂ ਸਾਹਿਬ ਜੀ ਕਿਰਪਾ ਕਰਕੇ ਸਾਨੂੰ ਦੱਸਣਾ ਕਰੋ ਕਿ ਅਸੀਂ ਕਿਸ ਪ੍ਰਕਾਰ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਸਤਿਗੁਰੂ ਸਾਹਿਬ ਜੀ ਹੁਣ ਦੱਸਦੇ ਹਨ, ਕਹੋ ਨਾਨਕ ਸੱਚ ਧਿਆਈਐ। ਗੁਰਦੇਵ ਪਾਤਸ਼ਾਹ ਜੀ ਉਸ ਖੱਤਰੀ ਨੂੰ ਕਹਿੰਦੇ ਕਿ ਤੁਸੀਂ ਹੁਣ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਸੱਚਾ ਨਾਮ ਹੈ ਉਸ ਨੂੰ ਧਿਆਉਣਾ ਕਰੋ। ਸੁੱਚ ਹੋਵੈ ਤਾਂ ਸੱਚ ਪਾਈਐ, ਤੇ ਦੂਸਰਾ ਸੁਚਮਤਾ ਰੱਖੋ। ਇਹ ਦੋ ਚੀਜ਼ਾਂ ਧਾਰਨ ਕਰੋ, ਇੱਕ ਸੱਚ ਤੇ ਇੱਕ ਸੁਚਮਤਾ। ਗੱਲ ਇੱਥੋਂ ਸ਼ੁਰੂ ਹੋਈ ਸੀ ਝੂਠ ਤੇ ਜੂਠ।
ਝੂਠ ਤੇ ਝੂਠ ਹੈ, ਇਹ ਦੋਨਾਂ ਨੇ ਹੀ ਮਨੁੱਖ ਨੂੰ ਭ੍ਰਿਸ਼ਟ ਕੀਤਾ ਪਿਆ ਹੋਇਆ ਹੈ। ਇਸ ਕਰਕੇ ਸੱਚ ਤੇ ਸੁੱਚ ਇਹ ਦੋਨੇ ਚੀਜ਼ਾਂ ਮਨੁੱਖ ਨੂੰ ਧਾਰਨ ਕਰਨੀਆਂ ਚਾਹੀਦੀਆਂ ਨੇ। ਉਹਦਾ ਮਨੁੱਖ ਦਾ ਜਿਹੜਾ ਜੀਵਨ ਹੈ ਫਿਰ ਪਵਿੱਤਰ ਹੋ ਜਾਂਦਾ ਹੈ, ਜਿਹੜਾ ਸੱਚ ਤੇ ਸੁਚਮਤਾ ਇਹ ਦੋਨੇ ਚੀਜ਼ਾਂ ਧਾਰਨ ਕਰ ਲੈਂਦਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਉਸ ਖੱਤਰੀ ਨੂੰ ਇਹ ਉਪਦੇਸ਼ ਬਖਸ਼ਿਆ ਕਿ ਤੁਸੀਂ ਸੱਚ ਨੂੰ ਤੇ ਸੁੱਚ ਨੂੰ, ਸੁਚਮਤਾ ਨੂੰ ਧਾਰਨ ਕਰਨਾ ਕਰੋ। ਇਹ ਦੋਨੇ ਜਿਹੜੀਆਂ ਚੀਜ਼ਾਂ ਨੇ ਇਸ ਮਨੁੱਖ ਦੇ ਸਰੀਰ ਦੇ ਲਈ ਬਹੁਤ ਜ਼ਿਆਦੀਆਂ ਜ਼ਰੂਰੀਆਂ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰਨ ਕਿਰਪਾ ਕਰਕੇ ਬਖਸ਼ ਦੇਣ। ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਕਹੋ ਨਾਨਕ ਸੱਚ ਧਿਆਈਐ, ਸੁਚ ਹੋਵੈ ਤਾ ਸੱਚ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।